ਪੁੱਤ ਮੁੱਕੇ ਹੈਗੇ ਸਾਰੀ ਗਲੀ, ਸਾਰੀ ਗਲੀ ਹੋ ਗਈ ਹਲੇ। ਸਾਡਾ ਸਾਰਾ ਬੇੜਾ ਬੇਲਾ ਹੋ ਗਿਆ। ਹੱਥ ਬੰਨ ਕੇ ਬੇਨਤੀ ਆ, ਲਾਜ਼ਮੀ ਉਹ ਕਰੋ ਤੁਸੀਂ, ਇਹ ਬੰਦ ਕਰ ਦਿਓ, ਬੰਦ ਕਰਾ ਦਿਓ।
ਇਹ ਨਾ ਜੀ ਚਿੱਟਾ ਸਾਡੇ ਇੱਧਰ ਬੱਚਾ ਬੱਚਾ ਵੇਚੀ ਜਾਂਦਾ, ਘਰ ਘਰ ਲੱਗਿਆ ਪਿਆ ਵੇਚਣ। ਠੀਕ ਹੈ, ਹੁਣ ਐ ਆ ਜੇ ਪਰਚਾ ਪੈਂਦਾ 2 ਦਿਨਾਂ ਬਾਅਦ ਫੇਰ ਆ ਜਾਂਦੇ ਆ, ਆ ਕੇ ਫੇਰ ਉਹੀ ਆ, ਕੰਮ ਕਰਨ ਦੀ ਲੋੜ ਨਹੀਂ ਕਿ ਰੁਪਈਏ ਖੁੱਲੇ ਬਣਦੇ ਆ। ਹੁਣ ਜਿਹਦਾ 500 ਰੁਪਈਆ ਦਿਹਾੜੀ ਕਮਾ ਕੇ ਲਿਆਉਣ ਤਾਂ ਉਹਦੇ ਨਾਲ ਨਾ ਤਾਂ ਚਿੱਟਾ ਪੀ ਸਕਣ, ਨਾ ਘਰ ਚੱਲਣ।
ਨਸ਼ੇ ਅਸੀਂ ਘਟਾਤੇ।
ਸਰਕਾਰ ਤਾਂ ਜੀ ਡੱਕਾ ਨਹੀਂ ਕਰਦੀ, ਇਹਨੇ ਤਾਂ ਕੁਝ ਨਹੀਂ ਕਰਿਆ। 5 ਸਾਲ ਇਹਨਾਂ ਨੇ ਉਹੀ ਬਤੀਤ ਕਰਤੇ। ਇਹ ਤਾਂ ਇਕੱਲੇ ਇਹਨਾਂ ਦਾ ਫੋਕੇ ਬਾਅਦ ਹੀ ਰਹਿ ਗਏ ਬਸ।
ਇਹ ਨਾ ਜੀ ਚਿੱਟਾ ਸਾਡੇ ਇੱਧਰ ਬੱਚਾ ਬੱਚਾ ਵੇਚੀ ਜਾਂਦਾ, ਘਰ ਘਰ ਲੱਗਿਆ ਪਿਆ ਵੇਚਣ। ਠੀਕ ਹੈ, ਹੁਣ ਐ ਆ ਜੇ ਪਰਚਾ ਪੈਂਦਾ 2 ਦਿਨਾਂ ਬਾਅਦ ਫੇਰ ਆ ਜਾਂਦੇ ਆ, ਆ ਕੇ ਫੇਰ ਉਹੀ ਆ, ਕੰਮ ਕਰਨ ਦੀ ਲੋੜ ਨਹੀਂ ਕਿ ਰੁਪਈਏ ਖੁੱਲੇ ਬਣਦੇ ਆ। ਹੁਣ ਜਿਹਦਾ 500 ਰੁਪਈਆ ਦਿਹਾੜੀ ਕਮਾ ਕੇ ਲਿਆਉਣ ਤਾਂ ਉਹਦੇ ਨਾਲ ਨਾ ਤਾਂ ਚਿੱਟਾ ਪੀ ਸਕਣ, ਨਾ ਘਰ ਚੱਲਣ। ਖਰਚੇ ਖੁੱਲੇ ਆਗੇ, ਘਰ ਘਰ ਚਿੱਟਾ ਵੇਚਣ ਤੇ ਹੋਇਆ ਪਿਆ। ਉਹ ਹੁਣ ਇਹ ਥਾਂ ਥਾਂ ਲਿਖਿਆ ਹੋਇਆ ਬਸ, ਇਹ ਮੁਲਾਜ਼ਮ ਨੇਗੇ ਤਾਂ ਉਹ ਚੀਜ਼ ਮਟੇ ਰਹੇ।
ਅੱਛਾ, ਕਿੰਨੇ ਕੁ ਥਾਵਾਂ ਤੇ ਲਿਖਿਆ ਹੋਇਆ ਇਹ?
ਹੁਣ ਨਚਾਇਆ ਕਹਿੰਦੇ 5-7 ਥਾਵਾਂ ਤੇ ਹੈਗਾਗਾ, ਜਿੱਧਰ ਜਿੱਧਰ ਵੇਚਦਾਗਾ ਉਧਰ ਉਧਰ
ਉਧਰ ਹੀ ਲਿਖਿਆ ਹੋਇਆ।
ਅੱਛਾ ਅੱਛਾ।
ਮੰਗ ਕੇ ਅਸੀਂ ਤਾਂ ਕਹਿੰਦੇ ਵੀ ਬੰਦ ਹੋਵੇ ਜੀ, ਲੋਕਾਂ ਦੇ ਧੀ ਪੁੱਤ ਮਰਨੋਂ ਹਟਣ।
ਨਸ਼ੇ ਅਸੀਂ ਘਟਾਤੇ।
ਸਰਕਾਰ ਤਾਂ ਜੀ ਡੱਕਾ ਨਹੀਂ ਕਰਦੀ, ਇਹਨੇ ਤਾਂ ਕੁਝ ਨਹੀਂ ਕਰਿਆ। 5 ਸਾਲ ਇਹਨਾਂ ਨੇ ਉਹੀ ਬਤੀਤ ਕਰਤੇ। ਇਹ ਤਾਂ ਇਕੱਲੇ ਇਹਨਾਂ ਦਾ ਫੋਕੇ ਬਾਅਦ ਹੀ ਰਹਿ ਗਏ ਬਸ।
ਉਹਨਾਂ ਨੂੰ ਪੁੱਛ ਕੇ ਦੇਖੋ, ਇਹ ਗੱਲ ਨਹੀਂ ਨਾ। ਵਾਧੂ ਪੁੱਤ ਮਰ ਗਏ ਸਾਡੇ ਤਾਂ, ਵਿਹਲਾ ਹੋ ਗਏ ਬੇੜਾ ਸਾਡਾ ਤਾਂ। ਵਿਹਲਾ ਹੋ ਗਿਆ, ਜਵਾਨੀ ਖੋਲੀ। ਅੱਡੇ ਅੱਡੇ ਅੱਜ ਆਂਦੇ ਹੈਗੇ, ਤੁਹਾਨੂੰ ਵੱਡੇ ਹੈਗੇ। ਹਾਂ, ਇਹ ਬਹੁਤ ਔਖਾ ਹੈਗਾ। ਹਾਂ, ਸਾਡੇ ਪੁੱਤ ਸਾਨੂੰ ਪਤਾ ਗਾ ਕਿਹਦੇ ਪੁੱਤ ਮੁੱਕੇ ਹੈਗੇ ਸਾਰੀ ਗਲੀ, ਸਾਰੀ ਗਲੀ ਹੋ ਗਈ ਹਲੇ। ਸਾਡਾ ਬੇੜਾ ਬੇਲਾ ਹੋ ਗਿਆ। ਹੱਥ ਬੰਨ ਕੇ ਬੇਨਤੀ ਆ, ਲਾਜ਼ਮੀ ਉਹ ਕਰੋ ਤੁਸੀਂ, ਇਹ ਬੰਦ ਕਰ ਦਿਓ, ਬੰਦ ਕਰਾ ਦਿਓ। ਆਉਂਦੇ ਜਦੋਂ ਮਰ ਜਾਂਦੇ ਆ, ਆਉਂਦੇ ਆ। ਬਹੁਤ ਔਖਾ ਗਾ, ਸਾਡਾ ਪੁੱਤ ਮਰ ਗਏ। ਨਸ਼ਾ ਤਾਂ ਬੰਦ ਨਹੀਂ ਹੋਰ ਵੇ ਬੋਲੋ ਨਾ, ਬੋਲਦੇ ਨਹੀਂ ਕੋਈ ਆਪਣੇ ਬੋਲਦੇ ਨਹੀਂ ਖੜੇ। ਪੁੱਤ ਮੁੱਕੇ ਹੈਗੇ ਸਾਰੀ ਗਲੀ, ਸਾਰੀ ਗਲੀ ਹੋ ਗਈ ਹਲੇ। ਸਾਡਾ ਸਾਰਾ ਬੇੜਾ ਬੇਲਾ ਹੋ ਗਿਆ। ਹੱਥ ਬੰਨ ਕੇ ਬੇਨਤੀ ਆ, ਲਾਜ਼ਮੀ ਉਹ ਕਰੋ ਤੁਸੀਂ, ਇਹ ਬੰਦ ਕਰ ਦਿਓ, ਬੰਦ ਕਰਾ ਦਿਓ।
ਇਹ ਨਾ ਜੀ ਚਿੱਟਾ ਸਾਡੇ ਇੱਧਰ ਬੱਚਾ ਬੱਚਾ ਵੇਚੀ ਜਾਂਦਾ, ਘਰ ਘਰ ਲੱਗਿਆ ਪਿਆ ਵੇਚਣ, ਠੀਕ ਹੈ। ਹੁਣ ਆਏ ਆ ਜੇ ਪਰਚਾ ਪੈਂਦਾ, 2 ਦਿਨਾਂ ਬਾਅਦ ਫੇਰ ਆ ਜਾਂਦੇ ਆ, ਆ ਕੇ ਫੇਰ ਉਹੀ ਆ, ਕੰਮ ਕਰਨ ਦੀ ਲੋੜ ਨਹੀਂ ਕਿ ਰੁਪਈਏ ਖੁੱਲੇ ਬਣਦੇ ਆ। ਹੁਣ ਜਿਹਦਾ 500 ਰੁਪਈਆ ਦਿਹਾੜੀ ਕਮਾ ਕੇ ਲਿਆਉਣ ਤਾਂ ਉਹਦੇ ਨਾਲ ਨਾ ਤਾਂ ਚਿੱਟਾ ਪੀ ਸਕਣ, ਨਾ ਘਰ ਚੱਲਣ।
ਨਸ਼ੇ ਅਸੀਂ ਘਟਾਤੇ।
ਸਰਕਾਰ ਤਾਂ ਜੀ ਡੱਕਾ ਨਹੀਂ ਕਰਦੀ, ਇਹਨੇ ਤਾਂ ਕੁਝ ਨਹੀਂ ਕਰਿਆ। 5 ਸਾਲ ਇਹਨਾਂ ਨੇ ਉਹੀ ਬਤੀਤ ਕਰਤੇ। ਇਹਦਾ ਇਕੱਲੇ ਇਹਨਾਂ ਦਾ ਫੋਕੇ ਬਾਅਦ ਹੀ ਰਹਿ ਗਏ ਬਸ।
ਇਹ ਨਾ ਜੀ ਚਿੱਟਾ ਸਾਡੇ ਇੱਧਰ ਬੱਚਾ ਬੱਚਾ ਵੇਚੀ ਜਾਂਦਾ, ਘਰ ਘਰ ਲੱਗਿਆ ਪਿਆ ਵੇਚਣ, ਠੀਕ ਹੈ। ਹੁਣ ਆਏ ਆ ਜੇ ਪਰਚਾ ਪੈਂਦਾ, 2 ਦਿਨਾਂ ਬਾਅਦ ਫੇਰ ਆ ਜਾਂਦੇ ਆ, ਆ ਕੇ ਫੇਰ ਉਹੀ ਆ, ਕੰਮ ਕਰਨ ਦੀ ਲੋੜ ਨਹੀਂ ਕਿ ਰੁਪਈਏ ਖੁੱਲੇ ਬਣਦੇ ਆ। ਹੁਣ ਜਿਹਦਾ 500 ਰੁਪਈਆ ਦਿਹਾੜੀ ਕਮਾ ਕੇ ਲਿਆਉਣ ਤਾਂ ਉਹਦੇ ਨਾਲ ਨਾ ਤਾਂ ਚਿੱਟਾ ਪੀ ਸਕਣ, ਨਾ ਘਰ ਚੱਲਣ। ਖਰਚੇ ਖੁੱਲੇ ਆਗੇ, ਘਰ ਘਰ ਚਿੱਟਾ ਵੇਚਣ ਤੇ ਹੋਇਆ ਪਿਆ। ਉਹ ਹੁਣ ਇਹ ਥਾਂ ਥਾਂ ਲਿਖਿਆ ਹੋਇਆ ਬਸ, ਇਹ ਮੁਲਾਜ਼ਮ ਨੇਗੇ ਤਾਂ ਉਹ ਚੀਜ਼ ਮਟੇ ਰਹੇ।
ਅੱਛਾ, ਕਿੰਨੇ ਕੁ ਥਾਵਾਂ ਤੇ ਲਿਖਿਆ ਹੋਇਆ ਇਹ?
ਹੁਣ ਨਚਾਇਆ ਕਹਿੰਦੇ 5-7 ਥਾਵਾਂ ਤੇ ਹੈਗਾਗਾ, ਜਿੱਧਰ ਜਿੱਧਰ ਵੇਚਦਾਗਾ ਉਧਰ ਉਧਰ
ਉਧਰ ਹੀ ਲਿਖਿਆ ਹੋਇਆ।
ਅੱਛਾ ਅੱਛਾ।
ਮੰਗ ਕੇ ਅਸੀਂ ਤਾਂ ਕਹਿੰਦੇ ਵੀ ਬੰਦ ਹੋਵੇ ਜੀ, ਲੋਕਾਂ ਦੇ ਧੀ ਪੁੱਤ ਮਰਨੋਂ ਹਟਣ।
ਨਸ਼ੇ ਅਸੀਂ ਘਟਾਤੇ।
ਸਰਕਾਰ ਤਾਂ ਜੀ ਡੱਕਾ ਨਹੀਂ ਕਰਦੀ, ਇਹਨੇ ਤਾਂ ਕੁਝ ਨਹੀਂ ਕਰਿਆ। 5 ਸਾਲ ਇਹਨਾਂ ਨੇ ਉਹੀ ਬਤੀਤ ਕਰਤੇ। ਇਹ ਤਾਂ ਇਕੱਲੇ ਇਹਨਾਂ ਦਾ ਫੋਕੇ ਬਾਅਦ ਹੀ ਰਹਿ ਗਏ ਬਸ।
ਉਹਨਾਂ ਨੂੰ ਪੁੱਛ ਕੇ ਦੇਖੋ, ਇਹ ਗੱਲ ਨਹੀਂ ਨਾ। ਵਾਧੂ ਪੁੱਤ ਮਰ ਗਏ ਸਾਡੇ ਤਾਂ, ਵਿਹਲਾ ਹੋ ਗਿਆ ਬੇੜਾ ਸਾਡਾ ਤਾਂ।
ਹੋ ਗਿਆ ਜਵਾਨੀ।
ਹਾਂ, ਅੱਡੇ ਅੱਡੇ ਅੱਜ ਅੱਜ ਆਂਦੇ ਹੈਗੇ, ਤੁਹਾਨੂੰ ਵੱਡੇ ਹੈਗੇ। ਹਾਂ, ਇਹ ਬਹੁਤ ਔਖਾ ਹੈਗਾ। ਹਾਂ, ਸਾਡਾ ਪੁੱਤ ਸਾਨੂੰ ਪਤਾ ਗਾ ਕਿਹਦੇ ਪੁੱਤ ਮੁੱਕੇ ਹੈਗੇ ਸਾਰੀ ਗਲੀ
ਸਾਰੀ ਗਲੀ ਹੋ ਗਈ ਹਲੇ।
ਸਾਡਾ ਬੇੜਾ ਵਿਹਲਾ ਹੋ ਗਿਆ। ਇਹ ਹੱਥ ਬੰਨ ਕੇ ਬੇਨਤੀ ਹੈ, ਲਾਜ਼ਮੀ ਉਹ ਕਰੋ ਤੁਸੀਂ, ਇਹ ਬੰਦ ਕਰ ਦਿਓ, ਬੰਦ ਕਰਾ ਦਿਓ।
ਬੰਦ ਆਉਂਦੇ ਜਦੋਂ ਮਰ ਜਾਂਦੇ ਆ, ਆਉਂਦੇ ਆ।
ਬਹੁਤ ਔਖਾ ਗਾ, ਸਾਡੇ ਪੁੱਤ ਮਰ ਗਏ।
ਨਸ਼ਾ ਤਾਂ ਬੰਦ ਨਹੀਂ ਹੋਰ ਵੇ ਬੋਲੋ ਨਾ, ਬੋਲਦੇ ਨਹੀਂ ਕੋਈ ਆਪਣੇ ਬੋਲਦੇ ਨਹੀਂ ਖੜੇ।